ਨਹੀਂ, ਹੱਦ ਹੋ ਗਈ ਤੁਹਾਡੇ ਵਾਲੀ। ਉਦੋਂ ਜਦੋਂ ਤੁਹਾਨੂੰ ਦੱਸਿਆ ਸੀ, ਤੁਸੀਂ ਆਂਦੇ ਸਭ ਕੁਝ ਠੀਕ ਏ, ਤੇ ਅੱਜ ਤੁਹਾਨੂੰ ਕੀ ਹੋ ਗਿਆ? ਅੱਜ ਤੁਹਾਡੀਆਂ ਗੱਲਾਂ ਹੀ ਹੋਰ ਹੋ ਗਈਆਂ, ਤੁਹਾਡੀ ਅੱਖਾਂ ਹੀ ਬਦਲ ਗਈਆਂ ਨੇ ਅੱਜ। ਨਹੀਂ, ਉਦੋਂ ਤੁਸੀਂ ਸੁੱਤੇ ਸੀ। ਜੇ ਮੇਰੀ ਬੇਇੱਜ਼ਤੀ ਹੋਏਗੀ ਨਾ, ਤੁਹਾਡੀ ਵੀ ਮੈਂ ਓਨੀ ਨਾਲ ਕਰਾਵਾਂਗੀ। ਇਹ ਗੱਲ ਹੁਣ ਫੋਨ ਤੇ ਨਹੀਂ ਮੁੱਕਣੀ, ਇਹ ਥਾਣੇ ਜਾ ਕੇ ਮੁੱਕੇਗੀ। ਥਾਣੋ ਥਾਣੀ ਇਹ ਹੁਣ ਗੱਲ ਪਹੁੰਚੇਗੀ।
ਹੈਲੋ ਬੀਬੀ, ਪਾਪੇ ਨੂੰ, ਸੋਨੂ ਵੀਰ ਨੂੰ ਤੇ ਭਾਬੀ ਨੂੰ ਲੈ ਕੇ ਛੇਤੀ ਇੱਧਰ ਆ ਜਾਓ। ਮੰਮੀ ਬੜੇ ਗੁੱਸੇ ਦੇ ਵਿੱਚ, ਇਹਨੇ ਪਤਾ ਨਹੀਂ ਕੀ ਕਰ ਦੇਣਾ। ਉਹ ਤੁਸੀਂ ਇੱਧਰ ਆਓ ਤਾਂ ਸਹੀ, ਦੱਸਦੇ ਆ ਗੱਲ ਵੀ। ਬਾਹ ਆ ਜਾਓ, ਛੇਤੀ ਆ ਜਾਓ।
ਭਾਈ ਦਿਨਮਾਨ ਇੱਕੋ ਜਿਹੇ ਨੇ, ਤੁਸੀਂ ਕੀ ਜਾਣੋਗੇ? ਮੈਂ ਵੀ ਕਰਨੀ ਆ ਨਾ ਆਪਣੇ ਰਿਸ਼ਤੇਦਾਰ ਇਕੱਠੇ। ਇਹਨਾਂ ਨੂੰ ਪਤਾ ਨਹੀਂ ਵੀ ਵਾਹ ਕਿੱਦੇ ਨਾਲ ਪਿਆ ਏ। ਇਹਨਾਂ ਨੂੰ ਵੇਖੀ ਮੈਂ ਕਿਤਨਾ ਪੈਰਾਂ ਥੱਲੋਂ ਜ਼ਮੀਨ ਕੱਢਣੀ ਆ। ਇਹ ਆਪਣੇ ਆਪ 'ਚ ਸਮਝਦੇ ਕੀ ਨੇ? ਐਡੇ ਅੱਖੜ ਖਾਂਦ ਕਿਤੇ।
ਹੱਥ ਨਹੀਂ ਨਾ ਲੱਗੇ ਇਹਨਾਂ ਨੂੰ, ਇਹਨਾਂ ਦਾ ਵਾਹ ਚੱਜ ਦੇ ਥਾਂ ਪਿਆ ਹੀ ਨਹੀਂ ਆ ਕਿਤੇ।
ਵਿੱਕੀ, ਕੀ ਗੱਲ ਹੋਈ ਆ?
ਉਹ ਬਹਿ ਜਾਓ ਯਾਰ, ਦੱਸਦੇ ਆ ਕੀ ਗੱਲ ਹੋਈ ਆ।
ਬੜੇ ਗੁੱਸੇ 'ਚ ਫੋਨ ਕੀਤਾ ਤੂੰ।
ਓਏ ਆ ਜਾਓ।
ਦਵਿੰਦਰ, ਕੀ ਗੱਲ ਆ? ਸੁੱਖ ਸਾਂਦ ਵੀ ਆ? ਮੁੰਡਾ ਥਾਣੇ ਦੀ ਗੱਲ ਕਰਨ ਡਿਆ ਏ ਕੋਈ। ਅਸੀਂ ਤਾਂ ਅਜੇ ਤਾਈਂ ਥਾਣਾ ਵੇਖਿਆ ਨਹੀਂ, ਗੱਲ ਕੀ ਆ ਵਿੱਚੋਂ?
ਭਾਜੀ, ਗੱਲ ਹੀ ਏਦਾਂ ਦੀ ਹੋਈ ਏ। ਇਹ ਗੱਲ ਹੁਣ ਥਾਣੇ ਜਾ ਕੇ ਹੀ ਮੁੱਕਣੀ ਏ।
ਨਹੀਂ, ਠਾਣਾ ਠਾਣਾ ਹੀ ਕਰੀ ਜਾਏਗੀ ਕਿ ਕੋਈ ਗੱਲ ਦੱਸੇਗੀ ਵੀ?
ਦੱਸਣਾ ਕੀ ਏ, ਜਿੱਥੇ ਵਿੱਕੀ ਦਾ ਰਿਸ਼ਤਾ ਹੋਇਆ, ਉਹ ਹੁਣ ਜਵਾਬ ਦੇਤਾ ਉਹਨਾਂ ਨੇ।
ਅਜੇ ਤੱਕ ਤਾਂ ਜਵਾਬ ਦੇ ਦੇਣਗੇ? ਅਸਕਰ ਕੋਈ ਤੇ ਵਜ੍ਹਾ ਹੋਈ ਹੋਊਗੀ, ਕਿਹੜੀ ਗੱਲੋਂ ਜਵਾਬ ਦੇਣ ਡਏ ਆ?
ਵਜ੍ਹਾ ਦਾ ਤਾਂ ਮੈਨੂੰ ਪਤਾ ਨਹੀਂ, ਪਰ ਫੋਨ ਦੇ ਉੱਤੇ ਮੈਂ ਉਹਨਾਂ ਨਾਲ ਬਥੇਰੀ ਤਾਂ ਠਾਂ ਹੋਈ ਆ।
ਤੂੰ ਕਿਉਂ ਇੰਨੀ ਗਰਮ ਹੋਣ ਡਈ ਆ? ਗਰਮ ਹੋਇਆ ਨਹੀਂ ਕੋਈ ਹੱਲ ਹੁੰਦਾ। ਤੂੰ ਲਾ ਹੁਣੇ ਵੀਰੋ ਨੂੰ ਫੋਨ, ਹੁਣੇ ਹੀ ਉਹਨੂੰ ਪੁੱਛਨੇ ਆ ਨਾ।
ਲਾ ਵਿੱਕੀ ਫੋਨ, ਫੜਾ ਮੈਨੂੰ ਲਾ ਕੇ। ਆ ਲਓ ਭੈਣ ਜੀ, ਤੁਸੀਂ ਕਰੋ ਗੱਲ, ਮੈਂ ਤਾਂ ਨਹੀਂ ਕਰਨੀ, ਮੈਂ ਅੱਗੇ ਬਥੇਰੀ ਵੱਧ ਘੱਟ ਹੋਈ ਆ ਉਹਦੇ ਨਾਲ ਫੋਨ ਤੇ।
ਹੈਲੋ, ਹਾਂਜੀ। ਆ ਵੀਰੋ, ਇੱਥੇ ਆ, ਇੱਥੇ ਆਣ ਕੇ ਤੇ ਫੇਰ ਸਾਡੇ ਨਾਲ ਗੱਲ ਕਰ। ਅਸੀਂ ਤਾਂ ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਕੋਈ ਰਿਸ਼ਤੇ ਦਾ ਕੰਮ ਵਾ, ਇਹ ਥੋੜਾ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਸੁੱਟ ਦਿੱਤੀ ਤੇ ਫੋਨਾਂ ਤੇ ਗੱਲਾਂ ਕਰ ਲਈਆਂ ਤੇ ਜਵਾਬ ਦੇ ਤੇ। ਸਾਡੇ ਸਾਹਮਣੇ ਆਣ ਕੇ ਜਵਾਬ ਦੇ। ਛੇਤੀ ਆ, ਅਸੀਂ ਇੱਥੇ ਬੈਠੇ ਆ।
ਹੁਣ ਆ ਗਈ ਜੇ, ਹੁਣ ਚੰਗੀ ਤਰ੍ਹਾਂ ਲਾਹ ਫਾਹ ਕਰਨੀ ਹੈ ਇਹਦੀ।
ਵੀਰੋ, ਆ ਮੈਂ ਕੀ ਸੁਣ ਡਈ ਆ? ਆ ਕੋਈ ਬੰਦਿਆਂ ਵਾਲੀ ਗੱਲ ਵਾ?
ਇਹਦੇ ਵਿੱਚ ਮੇਰੀ ਗਲਤੀ ਕੋਈ ਨਹੀਂ, ਗਲਤੀ ਇਹਨਾਂ ਦੀ ਆ ਜਿਨ੍ਹਾਂ ਨੇ ਝੂਠ ਬੋਲਿਆ।
ਨਾ ਕੀ ਇਹਨਾਂ ਨੇ ਝੂਠ ਬੋਲਤਾ? ਜੋ ਕੁਛ ਦੱਸਿਆ ਨਾ ਸੱਚ ਹੀ ਦੱਸਿਆ ਵਾ। ਮੈਂ ਉਦਣ ਇੱਥੇ ਹੀ ਹਾਂ।
ਤੁਸੀਂ ਵੀ ਰਲ ਕੇ ਫਿਰ ਸਾਰੇ ਜਣੇ ਝੂਠ ਬੋਲਣ ਡਏ ਜੇ ਨਾ ਮੇਰੇ ਨਾਲ, ਤੇ ਮੈਨੂੰ ਬਣਾਉਣ ਡਏ ਸ਼ਦੈਣ। ਤੇ ਅਗਲਿਆਂ ਨੇ ਤਾਂ ਸਾਰਾ ਪਤਾ ਕਰ ਲਿਆ ਵੀ ਪੈਲੀ ਵੀ ਘੱਟ ਵਾ। ਮੈਂ ਇਹਦੇ ਚੋਂ ਕੀ ਖੱਟਣਾ ਸੀ? ਬਦਨਾਮੀ ਖੱਟਣੀ ਸੀ ਨਾ। ਲੋਕ ਆਖਣਾ ਝੂਠ ਮਾਰ ਮਾਰ ਕੇ ਤੇ ਰਿਸ਼ਤੇ ਕਰਾਉਂਦੀ ਆ।
ਆਂਟੀ ਜੀ, ਕੀ ਝੂਠ ਬੋਲਿਆ ਅਸੀਂ? 3.5 ਕਿੱਲੇ ਵਾਹੁਣ ਡਿਆ ਵਾ ਤੇ 3.5 ਕਿੱਲੇ ਤੁਹਾਨੂੰ ਦੱਸੀ ਆਪਾਂ।
ਚੱਲ ਵੇ ਵੱਡਿਆ ਸਿਆਣਿਆ, ਮੈਨੂੰ ਲੱਗਾ ਚਾਰਨ, ਭਾਵੇਂ ਵਾਹੁਣ ਨੂੰ ਤੂੰ 10 ਕਿੱਲੇ ਵਾਹੀ ਜਾ, ਜਿਹੜੀ ਨਾਮ ਹੈ ਉਹ ਦੱਸੋ। ਮੈਂ ਦੱਸਾਂ, 2.5 ਕਿੱਲੇ ਜੇ।
ਵੀਰੋ, ਤਪ ਚ ਨਾ ਆ। ਉਹ ਜਿਹੜਾ ਕਿੱਲਾ ਵਗਣ ਡਿਆ ਕਿ ਨਹੀਂ, ਉਹ ਕਿੱਧਰ ਜਾਣਾ? ਉਹ ਸਾਡੇ ਕੋਲ ਹੀ ਰਹਿਣਾ, ਉਹ ਤੇ ਸ਼ਹਿਰ 'ਚ ਰਹਿਣ ਡਏ ਆ। ਕੱਲ ਨੂੰ ਅਸੀਂ ਬੈ ਲੈਣਾ ਹੀ ਉਹ।
ਭਾਜੀ, ਕਹੀ ਜਾਂਦੇ ਉਹਨਾਂ ਜੇ, ਇਹ ਲਿਆ ਤਾਂ ਨਹੀਂ ਨਾ। ਜਦੋਂ ਲਓਗੇ ਉਦੋਂ ਲੋਕਾਂ ਨੂੰ 3.5 ਕਿੱਲੇ ਦੱਸਿਓ। ਅਜੇ ਗੇਤਰਾ ਕਾਹਨੂੰ ਦੱਸੀ ਜਾਂਦੇ ਲੋਕਾਂ ਨੂੰ?
ਵੀਰੋ, ਕਦੇ ਦੀ ਤੇਰੇ ਮੈਂ ਮੂੰਹ ਵੱਲ ਵੇਖਣ ਡਈ ਆ, ਤੂੰ ਜ਼ਿਆਦਾ ਹੀ ਗੱਲਾਂ ਤਾਂਹ ਨੂੰ ਚੁੱਕਣ ਡਈ ਆ। ਕੀ ਅਸੀਂ ਝੂਠ ਬੋਲਿਆ ਵਾ? ਅਸੀਂ ਜੇ ਸਾਡੇ ਥੱਲੇ ਉਹ ਕਿੱਲਾ ਵਗਦਾ ਵਾ ਤੇ ਅਸੀਂ ਖਰੀਦਣਾ ਵਾ, ਹੋਰ ਕਿੰਨੇ ਖਰੀਦਣਾ ਵਾ? ਇੰਨਾ ਕੁ ਤੇ 19-21 ਦਾ ਫਰਕ ਚੱਲਦਾ ਹੀ ਆ। ਸਾਰੇ ਕੰਮ ਹੋ ਗਏ, ਸਭ ਸਾਈਆਂ ਵਧਾਈਆਂ ਹੋ ਗਈਆਂ, ਪੈਲਸ ਬੁੱਕ ਕਰ ਲਏ। ਹੁਣ ਅਸੀਂ ਕੱਲ ਤੋਂ ਡੱਬੇ ਵੰਡਣੇ ਸ਼ੁਰੂ ਕਰਨੇ ਆ ਤੇ ਹੁਣ ਤੂੰ ਜਵਾਬ ਦੇਣ ਡਏ ਈ ਓ।
ਭੈਣ ਜੀ, 19-21 ਦਾ ਨਾ ਫਰਕ ਵਿਚੋਲੇ ਸੁਣ ਲੈਂਦੇ ਨੇ, ਧੀਆਂ ਵਾਲੇ ਨਹੀਂ ਸੁਣਦੇ। ਜਿਹੜੇ ਹਿਸਾਬ ਨਾਲ ਤੁਸੀਂ ਆਂਦੇ ਨਾ ਵੀ ਝੂਠ ਇੰਨਾ ਕੁ ਚੱਲਦਾ, ਮੇਰੇ ਕੋਲ ਲਿਖਾ ਲਓ ਜੇ ਤੁਸੀਂ ਮੁੰਡਾ ਵਿਆਹ ਸਕੋਗੇ ਤੇ।
ਚੁੱਪ ਕਰ ਜਾ ਨੀ ਵੀਰੋ, ਬਹੁਤੀਆਂ ਗੱਲਾਂ ਕਰਨ ਦੀ ਨਹੀਂ ਲੋੜ। ਤੂੰ ਕੀ ਆਨੀ ਮੁੰਡਾ ਨਹੀਂ ਵਿਆਹਿਆ ਜਾਣਾ? ਤੈਨੂੰ ਇਸੇ ਸਾਏ ਤੇ ਮੁੰਡਾ ਵਿਆਹ ਕੇ ਦੱਸੂ, ਮੈਂ ਵੀ ਜੱਟ ਦੀ ਧੀ ਨਹੀਂ ਜੇ ਨਾ ਮੁੰਡਾ ਵਿਆਹੂੰ ਤੇ।
ਚਲੋ ਵੇਖ ਲੈਨੇ ਆ ਭਲਾ ਕਿੰਨਾ ਕੁ ਇਸੇ ਸਾਏ ਤੇ ਵਿਆਹ ਲੈਂਦੇ ਹੋ, ਪਰ ਪੈਲੀ 2.5 ਕਿੱਲੇ ਹੀ ਦੱਸੀ, ਤਿੰਨ ਨਾ ਦੱਸੀ।
ਭੈਣ ਜੀ, ਸਾਰਾ ਕਸੂਰ ਇਹਦਾ ਹੀ ਆ। ਜੇ ਚਾਹੁੰਦੀ ਨਾ ਤੇ ਰਿਸ਼ਤਾ ਕਰਾ ਸਕਦੀ ਸੀ। ਇਹ ਚਾਹੁੰਦੀ ਸੀ ਮੈਨੂੰ ਚੂੜੀ ਪਏ ਤੇ ਮੈਂ ਇਹਨੂੰ ਕਰਤੀ ਛਾਪ ਦੀ ਹਾਂ। ਇਸੇ ਕਰਕੇ ਇਹਨੇ ਵਿੱਚ ਹੋ ਕੇ ਜਵਾਬ ਦਵਾਇਆ ਈ।
ਬੇਬੇ, ਤੂੰ ਕਹੀ ਤੇ ਜਾਣ ਡਈ ਆ ਵੀ ਉਸੇ ਸਾਏ ਤੇ ਮੁੰਡਾ ਵਿਆਹ ਦੂੰਗੀ ਮੈਂ। ਤੇਰੀਆਂ ਨਜ਼ਰਾਂ 'ਚ ਕੋਈ ਕੁੜੀ ਹੈਗੀ ਆ?
ਵੇ ਚੁੱਪ ਕੀਤਾ ਰਹੋ ਹਾਂ, ਤੂੰ ਹੈਗੀ ਆ ਤੇ ਆਖਿਆ ਵਾ।
ਚੱਲ ਠੀਕ ਆ ਫਿਰ, ਕਰਾ, ਸਾਨੂੰ ਕੀ ਮਾੜਾ ਵਾ। ਨਾਲੇ ਉਹਨੂੰ ਕਹਿ ਤੇ ਦਿੱਤਾ ਵਾ ਇਸੇ ਸਾਏ ਤੇ ਕਰਾਉਣੇ ਆ, ਉਹਨੂੰ ਵੀ ਪਤਾ ਲੱਗ ਜੂ ਵੀ ਕਰਾ ਸਕਦੇ ਆ ਆਪਾਂ।
ਕਰਾ ਕੇ ਦੱਸੂ ਤੁਹਾਨੂੰ, ਤੁਸੀਂ ਕਿ ਫਿਕਰਾਂ 'ਚ ਪੈ ਗਏ ਹੋ? ਰਾਤ ਸੌਂ ਜਿਓ ਆਪਣੀ ਨੀਂਦੇ।
ਬੀਬੀ, ਵੇਖੀਂ ਕਿਤੇ ਬਹੁਤੀ ਕਾਹਲੀ ਵੀ ਨਾ ਕਰ, ਕਿਤੇ ਬਾਅਦ ਚ ਉਹੋ ਜਿਹੀ ਮੇਰੇ ਗਲ ਮੜ੍ਹ ਦੇ।
ਵੇ ਨਹੀਂ ਮੜ੍ਹਦੀ, ਵੇਖੀਂ ਇਹੋ ਜਿਹੀ ਲਿਆਵਾਂਗੇ, ਲੋਕੀ ਦੁਨੀਆ ਖਲੋ ਖਲੋ ਕੇ ਵੇਖੂਗੀ।
ਅੱਛਾ।
ਆਹੋ, ਤੂੰ ਫਿਕਰ ਨਾ ਕਰ।
ਚੱਲ ਠੀਕ ਆ ਬੀਬੀ, ਜਦੋਂ ਤੂੰ ਕਹਿ ਦਿੱਤਾ ਫਿਰ ਸਾਨੂੰ ਫਿਕਰ ਕਰਨ ਦੀ ਕੀ ਲੋੜ ਆ? ਕਿਉਂ ਪਾਪਾ ਜੀ?
ਕਾਹਦੇ ਤੋਂ ਤੂੰ ਫਿਕਰ ਕਰਦਾ ਵਾ? ਮੇਰੀਆਂ ਨਜ਼ਰਾਂ 'ਚ ਹੈਗੀ ਆ, ਮੈਂ ਤਾਂ ਹੀ ਆਖਿਆ ਵਾ।
ਚੱਲ ਠੀਕ ਆ ਫਿਰ ਬੀਬੀ, ਇਹਨਾਂ ਨੂੰ ਵੀ ਆਪਾਂ ਉਸੇ ਦਿਨ ਹੀ ਵਿਆਹ ਕਰਕੇ ਦਿਖਾਉਣਾ ਵਾ। ਹੁਣ ਇਹ ਵੀ ਕੀ ਯਾਦ ਰੱਖਣਗੇ ਕਿੰਨਾ ਨਾਲ ਵਾਹ ਪਿਆ।
ਆਹੋ ਆਹੋ, ਵੇਖੀਂ ਤਾਂ ਸਹੀ।
ਵੇਖਾਂ ਮਹਾਂ ਕਿ ਜੇ ਕਿੱਦਾਂ ਲੰਮੇ ਪਈ, ਧੁੱਪ ਦੇ ਨਜ਼ਾਰੇ ਲੈਣ ਡਈ ਆ। ਉੱਠ ਤਾਂ, ਮੈਂ ਖਾਦ ਪਾ ਗਿਆ, ਮੈਨੂੰ ਤੇਹ ਲੱਗੀ ਆ। ਏਦਾਂ ਕਰ ਵੀ ਲੱਸੀ ਦਾ ਗਲਾਸ ਤੇ ਨਾਲ ਗੁੜ, ਜਿਹੜੀ ਖੁਰਾਕ ਹੁੰਦੀ ਆ ਜੱਟਾਂ ਦੀ, ਲਿਆ ਭਰ ਕੇ ਇੱਕ ਗਲਾਸ ਆ, ਚੰਗੀ ਤਰ੍ਹਾਂ ਨਿੰਨ ਕੇ ਲਿਆਵੀਂ।
ਉਹ ਤੇ ਲੈ ਆਉਣੀ। ਕਿੱਡੀ ਸੋਹਣੀ ਧੁੱਪ ਲੱਗੀ, ਕਿੱਡਾ ਮਜ਼ਾ ਆਉਣ ਡਿਆ ਸੀ ਲੰਮੇ ਪੈਣ ਦਾ।
ਬਸ ਠੀਕ ਆ, ਮਜ਼ਾ ਲੰਮੇ ਪੈਣ ਦਾ ਆਉਣ ਡਿਆ ਸੀ। ਜੇ ਅਸੀਂ ਕੰਮ ਕਰਕੇ ਆਏ ਆ, ਅਸੀਂ ਮਾੜੇ ਆ। ਉਹ ਬੱਲੇ ਬੱਲੇ, ਪ੍ਰਾਹੁਣੇ ਆ ਗਏ ਪ੍ਰਾਹੁਣੇ। ਉਹ ਮੇਰਾ ਭਾਈਆ ਆਇਆ, ਭਾਈਆ ਲਾਟਾ। ਹੁਣ ਇੱਕ ਗਲਾਸ ਨਹੀਂ, ਦੋ ਗਲਾਸ ਹੋਰ ਲਿਆ ਲੱਸੀ ਦੇ।
ਠੀਕ ਠਾਕ।
ਹਾਂਜੀ, ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ, ਹੋਰ ਲਿਆ ਦੋ ਗਲਾਸ।
ਤੁਸੀਂ ਤੇ ਲੱਸੀ ਪੀਓ ਹਾਂ, ਇਹ ਤਾਂ ਅੱਗੇ ਠੰਡ ਤੋਂ ਠਰ ਕੇ ਆਏ ਆ ਤੇ ਇਹਨਾਂ ਨੂੰ ਹੁਣ ਲੱਸੀ ਪਿਆਲ ਕੇ ਹੋਰ ਜੋੜਨਾ ਵਾ। ਅੱਗੇ ਮੇਰੀ ਨਨਾਣ ਮਾੜੀ ਜਿਹੀ ਹੈਗੀ ਆ ਤੇ ਮੈਂ ਤਾਂ ਆਪਣੀ ਨਨਾਣ ਤੇ ਨਨਾਣ ਵੀ ਇਹਨੂੰ ਨਾ ਗਰਮ ਗਰਮ ਚਾਹ ਅਦਰਕ ਵਾਲੀ ਤੇ ਨਾਲ ਖਵਾ ਲੂੰਗੀ ਅਲਸੀ ਦੀਆਂ ਪਿੰਨੀਆਂ, ਤੇ ਜਿਹੜੇ ਠੰਡ ਦੇ ਵਿੱਚੋਂ ਨਿੱਘੇ ਹੋ ਜਾਣਗੇ।
ਮੈਂ ਫਿਰ ਭੈਣ ਭਾਈਏ ਦਾ ਤੇ ਬਹੁਤਾ ਵੱਡੇ ਹਿਸਾਬ ਥਾ ਕਿ।
ਕਿੰਨਾ ਮੇਰੀ ਭਰਜਾਈ ਨੂੰ ਹੈਂ?
ਆ ਜਾਓ, ਆ ਜਾਓ ਫਿਰ, ਆ ਜਾਓ।
ਆ ਜਾਓ, ਮੈਂ ਕੁਰਸੀਆਂ ਲਿਆਵਾਂ।
ਆ ਲਿਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਰਾਜੀ ਪੁੱਤ?
ਹਾਂਜੀ, ਹਾਂਜੀ, ਰਾਜੀ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਰਾਜੀ ਪੁੱਤੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧ ਕੇ।
ਕੀ ਹਾਲ ਜੇ?
ਠੀਕ ਠਾਕ, ਵਧੀਆ ਪੁੱਤ।
ਹਾਂਜੀ।
ਬੈਠੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਭੂਆ ਜੀ ਹੁਣੀ ਕਦੋਂ ਕਦੇ ਆਏ ਆ?
ਅਸੀਂ ਘੜੀ ਕੁ ਹੋਈ ਅਜੇ ਆਇਆਂ ਨੂੰ।
ਅੱਛਾ, ਅੱਛਾ।
ਚਾਹ ਦਾ ਪਾਣੀ ਧਰਿਆ ਵਾ, ਚਾਹ ਬਣਾਉਣ ਵਾਲੀ ਅਜੇ।
ਚੱਲ ਮੈਂ ਬਣਾਉਣੀ ਆ।
ਬਣਾਓ।
ਤੁਸੀਂ ਕਰੋ ਗੱਲਾਂ।
ਹੋਰ ਸੁਣਾਓ ਫੁੱਫੜ ਜੀ, ਸਿਹਤਾਂ ਠੀਕ ਠਾਕ?
ਬੜਾ ਵਧ ਕੇ ਪੁੱਤ, ਬਹੁਤ ਵਧੀਆ, ਜਿਹੜੀ ਘੜੀ ਲੰਘਦੀ ਆ ਨਾ, ਬਹੁਤ ਹੀ
ਉਹ ਕੁਰਸੀ ਤੇ ਹੋ ਜਾ।
ਸੰਦੀਪ, ਉਹ ਚਾਹ ਗੁੜ ਦੀ ਬਣਾਵੀਂ, ਖੰਡ ਦੀ ਨਾ ਬਣਾਵੀਂ, ਖੰਡ ਨਾ ਪਾਈਂ ਵਿੱਚ, ਤੇ ਟੌਰੀ ਜਿਹੀ ਚਾਹ ਬਣਾਈਂ ਮੇਰੀ ਭੂਆ ਵਾਂਗੂ ਕੜਕ ਜਿਹੀ।
ਵੇਖ ਲਾ, ਆਹ ਵੀ ਤੇ ਜ਼ਮਾਨੇ ਆ ਨਾ, ਪਿੱਛੇ ਆਖਣਾ ਖੰਡ ਦੀ ਚਾਹ ਬਣਾਓ, ਪਰੌਣਾ ਆਇਆ ਵਾ, ਤੇ ਹੁਣ ਗੁੜ ਨੂੰ ਤਰਸਣ ਡਏ ਆ, ਹੁਣ ਆਂਹਦੇ ਗੁੜ ਦੀ ਚਾਹ ਬਣਾਓ, ਪਰੌਣਾ ਆਇਆ ਵਾ। ਕਿੱਦਾਂ ਦੇ ਜ਼ਮਾਨੇ ਆ ਗਏ ਆ।
ਗੁੜ ਹੁਣ 90 ਰੁਪਈਏ ਕਿੱਲੋ ਹੋ ਗਿਆ ਵਾ ਤੇ ਖੰਡ 40 ਰੁਪਈਏ।
ਉਹੋ ਤੇ ਗੱਲ ਵਾ ਪਿਆ।
ਅੱਗੇ ਖੰਡ ਮਹਿੰਗੀ ਹੁੰਦੀ ਤੇ ਗੁੜ ਸਸਤਾ ਹੁੰਦਾ।
ਗੁੜ ਸਸਤਾ ਹੁੰਦਾ ਸੀ। ਕਿਤੇ ਪ੍ਰਾਹੁਣੇ ਨੇ ਆਉਣਾ ਤੇ ਉਹਦੇ ਜੋਗੀ ਚਾਹ ਬਣਾਉਣੀ ਖੰਡ ਦੀ, ਬਾਕੀ ਸਾਰਾ ਪਤੀਲਾ ਗੁੜ ਦੀ ਚਾਹ ਦਾ ਬਣਾਉਣਾ।
ਖੰਡ ਲੁਕਾ ਲੁਕਾ ਰੱਖਣੀ ਵੀ ਆ ਪ੍ਰਾਹੁਣੇ ਵਾਸਤੇ।
ਹਾਂ, ਪ੍ਰਾਹੁਣੇ ਨੇ ਆਉਣਾ ਵਾ।
ਭੂਆ ਜੀ, ਉਹ ਪਹਿਲਾਂ ਗੁੜ ਘਰ ਘਰ ਨਿਕਲਦਾ ਹੁੰਦਾ ਸੀ, ਤਾਂ ਕਰਕੇ ਉਹਦਾ ਵਿਚਾਰੇ ਦਾ ਕੋਈ ਮੁੱਲ ਨਹੀਂ ਸੀ ਪੈਂਦਾ। ਹੁਣ ਤੇ ਸੜਕਾਂ ਦੇ ਕੰਢੇ ਨਿਕਲਦਾ ਵਾ ਗੁੜ, ਉਹ ਵੀ ਵਿਕਣ ਵਾਸਤੇ। ਇਸ ਕਰਕੇ ਉਹਨੇ ਵੀ ਆਪਣੇ ਰੇਟ ਚੁੱਕ ਦਿੱਤੇ ਆ।
ਜ਼ਮਾਨੇ ਬਦਲ ਗਏ ਆ। ਸਾਡੇ ਵੇਖਣ ਦੇ ਵਿੱਚ ਇਹ ਚੀਜ਼ਾਂ ਨੂੰ ਤਰਸੀ ਦਾ ਸੀ ਵੀ ਉਦੋਂ ਕਣਕ ਦੀਆਂ ਰੋਟੀਆਂ ਤੇ ਕਿਤੇ ਵੇਖਣ ਨੂੰ ਨਹੀਂ ਲੱਭਦੀਆਂ, 12 ਮਹੀਨੇ ਜਵਾਰ ਹੀ ਚੱਲਣੀ। ਤੇ ਉਧਰੋਂ ਖੰਡ ਜਿਹੜੀ ਕਿਤੇ ਪੁੜੀਆਂ 'ਚ ਲੁਕਾ ਲੁਕਾ ਕੇ ਰੱਖਣੀ ਵੀ ਪ੍ਰਾਹੁਣਾ ਆਊਗਾ ਤੇ ਉਹਨੂੰ ਖੰਡ ਦੀ ਚਾਹ ਪਿਆਲਾਂਗੇ। ਤੇ ਹੁਣ ਉਹ ਜ਼ਮਾਨਾ ਦੂਜੇ ਬੰਨੇ ਚਲੇ ਗਿਆ। ਜਿਹੜੀ ਚੀਜ਼ ਨੂੰ ਉਦੋਂ ਤਰਸਦੇ ਸੀ, ਉਹ ਹੁਣ ਵਾਧੂ ਤੁਰੀ ਫਿਰਦੀ ਆ। ਤੇ ਜਿਹੜੀ ਆ ਉਦੋਂ ਆਪਣਾ ਹੁਣ ਉਹਨਾਂ ਨੂੰ ਹੁਣ ਤਰਸੀ ਦਾ ਵਾ। ਹੁਣ ਸਾਨੂੰ ਜਵਾਰ ਦੀ ਰੋਟੀ ਨਹੀਂ ਲੱਭਦੀ, ਗੁੜ ਦੀ ਚਾਹ ਨਹੀਂ ਮਿਲਦੀ। ਚਾਹ ਕਾਹਦੀ, ਗੁੜ ਕਿਤੇ ਇੰਨਾ ਖਾਣ ਨੂੰ ਨਹੀਂ ਮਿਲਦਾ। ਕੀ ਕਰੇ ਬੰਦਾ?
ਵੇਖ ਲੈ ਭਾਈਆ, ਟਾਈਮ ਦੀ ਗੱਲ ਆ ਨਾ।
ਟਾਈਮ ਟਾਈਮ ਦੀ।
ਹੁਣ ਆ ਜਿਹੜੀ ਉਦੋਂ ਕਣਕ ਨੂੰ ਤਰਸਦੇ ਹਾਂ, ਅੱਜ ਇਹ ਕਣਕ ਦੀ ਰੋਟੀ ਆਪਾਂ ਖਾਂਦੇ ਆਂ ਤੇ ਇਹਦੇ ਵਿੱਚ ਇੰਨੀਆਂ ਬਿਮਾਰੀਆਂ ਨੇ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਤੇ ਹੈ ਵੀ ਨਿਰੀਆਂ ਦਵਾਈਆਂ ਪੈਣ ਡਈਆਂ, ਉਦੋਂ ਸਾਰੀਆਂ ਚੀਜ਼ਾਂ ਤਾਕਤ ਵਾਲੀਆਂ ਸੀ।
ਮੈਂ ਤਾਂ ਸੁਣਦਾ ਰਿਹਾ ਵੀ ਤੁਸੀਂ ਬਾਜਰੇ ਦੀਆਂ ਵੀ ਰੋਟੀਆਂ ਖਾਂਦੇ ਰਹੇ ਜੇ।
ਖਾਂਦੇ, ਜਦੋਂ ਬਾਜਰੇ ਦੀਆਂ ਖਾਂਦੇ ਹਾਂ ਨਾ, ਉਦੋਂ ਤੰਦਰੁਸਤ ਹਾਂ, ਕੋਈ ਬਿਮਾਰੀ ਨਹੀਂ ਸੀ, ਘੋੜੇ ਵਾਂਗੂ ਭੱਜੇ ਫਿਰਦੇ ਹਾਂ। ਹੁਣ ਹਰ ਬੰਦਾ ਬਿਮਾਰ ਆ, ਹਰ ਬੰਦਾ ਦਵਾਈ ਤੇ ਆ।
ਸਹੀ ਗੱਲ ਆ।
ਬਾਜਰੇ ਦੀਆਂ ਰੋਟੀਆਂ, ਸੁਆਂਗ ਦੇ ਚੌਲ, ਕੰਗਣੀ ਦੇ ਚੌਲ, ਕਿਹੜੀ ਕਿਹੜੀ ਚੀਜ਼ ਜਿਹੜੀ ਹੁਣ ਤੁਹਾਨੂੰ ਦੱਸੀ ਆ ਵੀ ਜਿਹੜੀ ਨਹੀਂ ਉਦੋਂ ਹੁੰਦੀ, ਤੇ ਹੁੰਦੀਆਂ ਸਾਰੀਆਂ ਤਾਕਤ ਵਾਲੀਆਂ ਸੀ, ਕੋਈ ਦਵਾਈ ਨਹੀਂ ਸੀ ਪੈਂਦੀ ਵਿੱਚ।
ਪਹਿਲੇ ਜ਼ਮਾਨੇ ਦੀ ਕੀ ਗੱਲ ਕਰੀਏ ਭੈਣ ਜੀ, ਕੋਈ ਗੱਲ ਕਿਸੇ ਭੈਣ ਭਰਾ ਨੂੰ ਕਹਿ ਦੇਣੀ ਤੇ ਕਦੀ ਕਿਸੇ ਨੇ ਗੁੱਸਾ ਨਹੀਂ ਕੀਤਾ। ਆਖਣਾ, "ਚੱਲ ਕੋਈ ਗੱਲ ਨਹੀਂ, ਵੱਡ ਵਡੇਰਾ, ਕੋਈ ਗੱਲ ਨਹੀਂ, ਕਰ ਦਿੱਤੀ ਐ ਤੇ ਫਿਰ ਕੀ ਹੋ ਗਿਆ।" ਬੜਾ ਇੱਕ ਦੂਜੇ ਦਾ ਮਾਣ ਤਾਣ ਰੱਖਦੇ ਹੁੰਦੇ ਸੀ, ਕਦੀ ਕਿਸੇ ਦੀ ਗੱਲ ਨਹੀਂ ਮੋੜੀ ਹੈਗੀ। ਤੇ ਹੁਣ ਫਟ ਮੂੰਹ ਤੇ ਜਵਾਬ ਦੇ ਦਿੰਦੇ ਵੀ ਆਹ ਕੰਮ ਅਸੀਂ ਨਹੀਂ ਓ ਕਰਨਾ ਹੈਗਾ।
ਸੁਖਵਿੰਦਰ, ਮੈਂ ਵੀ ਕਿਸੇ ਹੱਕ ਨਾਲ ਹੀ ਆਈ ਆਂ। ਹੁਣ ਮੇਰਾ ਹੀ ਮਾਣ ਤਾਣ ਰੱਖੋਗੇ ਨਾ, ਤੇ ਫੇਰ ਹੀ ਮੈਂ ਵੇਖੂੰ ਵੀ ਮੇਰੀ ਵੀ ਆਖੀ ਮੰਨਦੇ ਈ ਓ।
ਹਾਏ, ਤੁਸੀਂ ਕੀ ਆਖਣਾ ਜੇ? ਦੱਸੋ, ਤੁਸੀਂ ਵੀ ਕੀ ਕਹਿਣਾ ਜੇ?
ਦੱਸਨੀ ਆਂ ਮੈਂ, ਮੈਨੂੰ ਚਾਹ ਪਾਣੀ ਪੀ ਲੈਣ ਦੇ, ਫੇਰ ਦੱਸਨੀ ਆਂ ਤੁਹਾਨੂੰ, ਦੋਵਾਂ ਜੀਆਂ ਨੂੰ ਦੱਸਨੀ ਆਂ। ਅੱਗੇ ਤੇ ਮਾਣ ਤਾਣ ਤੁਸੀਂ ਬਹੁਤ ਰੱਖਦੇ ਸੀ, ਤੇ ਹੁਣ ਵੇਖਨੀ ਆਂ ਨਾ ਭਲਾ।
ਸੁਣ ਲਓ ਭੂਆ ਆਪਣੀ ਗੱਲ।
ਡਰਾਈ ਨਾ ਜਾ।
ਪਤਾ ਨਹੀਂ ਕਿਹੜਾ ਮਾਣ ਤਾਣ।
ਜਿਹੜੀ ਵੀ ਗੱਲ ਆ, ਸਿੱਧੀ ਸਿੱਧੀ ਕਹਿ ਦੋ।
ਕੋਈ ਗੱਲ ਨਹੀਂ, ਦੱਸਨੀ ਆਂ, ਸਾਰਿਆਂ ਨੂੰ ਦੱਸ ਕੇ ਜਾਊਂਗੀ।
ਸੁੱਖ ਵਾ?
ਸੁੱਖ ਹੀ ਆ।
ਫੇਰ ਠੀਕ ਆ।
ਆਹੋ।
ਲੈ ਭੈਣ, ਅੱਗੇ ਨਹੀਂ ਕਦੀ ਮਾਣ ਤਾਣ ਰੱਖਿਆ, ਕਦੀ ਤੁਹਾਨੂੰ ਮਨ੍ਹਾ ਕੀਤਾ ਵਾ? ਦੱਸੋ ਕਿਸੇ ਗੱਲ ਤੋਂ ਵੀ। ਕਿਉਂ ਭਾਈਆ, ਤੁਸੀਂ ਦੱਸੋ, ਕਦੇ ਤੁਹਾਨੂੰ ਮਨ੍ਹਾ ਕੀਤਾ ਕਿਸੇ ਗੱਲ ਤੋਂ?
ਉਹ ਦਿਲਬਾਗ ਸਿਆਂ, ਖੁਸ਼ੀ ਵਾਲੀ ਗੱਲ ਆ, ਕੋਈ ਉਹੋ ਜਿਹੀ ਗੱਲ ਨਹੀਂ ਗੀ।
ਕੋਈ ਗੱਲ ਨਹੀਂ, ਜੇ ਖੁਸ਼ੀ ਵਾਲੀ ਗੱਲ ਆ, ਹੁਣ ਵੀ ਤੁਹਾਡਾ ਮਾਣ ਤਾਣ ਪੂਰਾ ਹੀ ਹੋਵੇਗਾ।
ਠੀਕ ਆ।
ਭਾਬੀ ਜੀ, ਭੂਆ ਜੀ ਆਂਦੇ ਮੈਂ ਕੋਈ ਗੱਲ ਦੱਸਣੀ ਆ, ਭਾਵੇਂ ਭੂਆ ਜੀ ਪੈਸੇ ਮੰਗਣ ਆਏ ਹੋਣ।
ਹਿਸਾਬ ਕਿਤਾਬ ਤੇ ਮੈਨੂੰ ਵੀ ਇਦਾਂ ਦਾ ਹੀ ਲੱਗਣ ਡਿਆ, ਜਿਹੜਾ ਕਹਿਣ ਡੇ ਮਾਨ ਤਾਨ ਰੱਖ ਲਿਓ ਸਾਡਾ ਆਇਆਂ ਦਾ। ਪੈਸੇ ਪੂਸੇ ਮੰਗਣੇ ਹੋਣੇ ਆ, ਤੈਨੂੰ ਪਤਾ ਤਾਂ ਹੈ ਹੀ ਆ, ਮੱਤਾਂ ਮੁੱਤਾਂ ਇੱਕ ਦੂਜੇ ਦੀਆਂ ਕਰਦੇ ਰਹਿੰਦੇ ਉਧਰ ਉਧਰ ਹੀ। ਚੱਲ ਕੋਈ ਨਹੀਂ, ਵੇਖਦੇ ਆ।
ਇੱਦਾਂ ਰੱਖਦਾ ਕਿ ਕੱਟਦਾ?
ਕੱਟ ਦੇ ਇਹਨਾਂ ਨੂੰ, ਖਾਣੀਆਂ ਸੌਖੀਆਂ ਹੋ ਜਾਂਦੀਆਂ। ਉਦਾਂ ਵੇਖ ਲੈ ਇਹਨਾਂ ਦੀ ਗੱਲ, ਭੂਆ ਹੁਣਾਂ ਦੀ ਇੱਕ ਮੈਂ ਬੜੀ ਗੱਲ ਨੋਟ ਕਰਦੀ ਹੁੰਨੀ ਆ।
ਕਿਹੜੀ?
ਇਹ ਪਹਿਲਾਂ ਹੀ ਮੰਮੀ ਡੈਡੀ ਨੂੰ ਆਪਣੇ ਹੱਥਾਂ 'ਚ ਕਰਕੇ ਨਾ ਫੇਰ ਗੱਲ ਕਰਦੇ ਹੁੰਦੇ ਆ, ਜਿਹੜੀ ਵੀ ਕਰਦੇ ਹੁੰਦੇ ਆ ਕਿ ਮੈਨੂੰ ਨਾ ਨਾ ਹੋਵੇ। ਇਹ ਭੂਆ ਜੀ ਦੀ ਸ਼ੁਰੂ ਤੋਂ ਹੀ ਆਦਤ ਆ, ਵੱਡੇ ਆ ਨਾ ਸਾਰਿਆਂ ਤੋਂ, ਤੇ ਉਹਨਾਂ ਨੂੰ ਆਦਤ ਪਈ ਆ ਕਿ ਮੇਰੀ ਕੋਈ ਵੀ ਗੱਲ ਜਿਹੜੀ
ਪਰ ਇਹ ਆ ਨਾ, ਕਈ ਵਾਰੀ ਜੇ ਕਿਸੇ ਕੋਲ ਪੈਸੇ ਨਾ ਹੋਣ ਤੇ ਫੇਰ, ਪਰ ਪਹਿਲਾਂ ਅਗਲੇ ਬੰਦੇ ਨੂੰ ਇਦਾਂ ਦੀ ਗੱਲ ਕਰ ਦੇਣੀ ਕਿ ਨਾ ਬੰਦਾ ਨਾ ਕਰ ਹੀ ਨਾ ਸਕੇ।
ਪੈਸਿਆਂ ਦੀ ਤੇ ਚੱਲ ਕੋਈ ਗੱਲ ਨਹੀਂ, ਬੰਦਾ ਫੜ ਤੜ ਕੇ ਕਰ ਹੀ ਲੈਂਦਾ ਵਾ, ਕੋਈ ਹੋਰ ਨਾ ਪੰਗਾ ਪਾ ਦੇਣ। ਕਈ ਵਾਰ ਕੋਈ ਗੱਲ ਮੰਨਣ ਵਾਲੀ ਹੁੰਦੀ, ਕਈ ਵਾਰ ਨਹੀਂ ਮੰਨਣ ਵਾਲੀ ਹੁੰਦੀ।
ਹੋਰ ਕਾਹਦਾ ਪੰਗਾ ਪਾਉਣਾ, ਹੋਰ ਕਿਸੇ ਗੱਲ ਦਾ ਨਹੀਂ ਇਹਨਾਂ ਨੇ ਪੰਗਾ ਪਾਉਣਾ, ਮੈਨੂੰ ਪਤਾ ਵਾ। ਆਪਣੇ ਜੀਆਂ ਦਾ ਪਤਾ ਹੀ ਹੁੰਦਾ।
ਸੰਦੀਪ, ਲੈ ਆ ਚਾਹ, ਪਤਾ ਤੇ ਲੱਗੇ ਭੂਆ ਨੇ ਕਿਹੜੀ ਗੱਲ ਕਰਨੀ ਆ। ਹੁਣ ਤੇ ਇਹ ਚ ਵੀ ਲੜਨ ਲੱਗ ਪਈ ਆ। ਲਿਆਓ ਛੇਤੀ ਛੇਤੀ ਚਾਹ, ਭੂਆ ਨੂੰ ਪਿਆਲੋ ਚਾਹ। ਅਲਸੀ ਵਾਲੀਆਂ ਪਿੰਨੀਆਂ ਖਾ ਕੇ ਫੇਰ ਭੂਆ ਨੇ ਗੱਲ ਦੱਸਣੀ ਜੇ। ਪੀਓ ਭੂਆ ਛੇਤੀ ਛੇਤੀ ਚਾਹ ਤੇ ਦੱਸੋ ਛੇਤੀ ਛੇਤੀ ਗੱਲ।
ਵੇ ਭਰਾਵਾ, ਦੱਸਣੀ ਆ, ਤੂੰ ਤੇ ਆਊਂ ਆ ਵੀ ਜੇ ਤਾਂ ਚਾਹ ਨਾ ਹੀ ਪੀਓ ਤੇ ਪਹਿਲਾਂ ਹੀ ਗੱਲ ਦੱਸ ਦੋ।
ਇਰਾਦਾ ਤੇ ਭੂਆ ਇਹੋ ਹੀ, ਪਰ ਤੁਸੀਂ ਆਏ ਨਹੀਂ ਉਸ ਗੱਲ ਤੇ।
ਆਪ ਹੀ ਥੋੜਾ ਹੌਸਲਾ ਤੇ ਕਰੋ।
ਠੀਕ ਆ ਜੀ।
ਭੂਆ ਨੂੰ ਉੱਥੋਂ ਨਾ ਲੱਗ ਜਾਵੇ।
ਉਹ ਆਖਿਆ ਵੀ ਠੰਡ ਚੋਂ ਅਜੇ ਆਏ ਆ, ਪਿੰਨੀ ਮੂੰਹ 'ਚ ਨਹੀਂ ਪਾਉਣ ਦਿੱਤੀ ਤੇ ਸਹੀ ਨਾਲ ਗੱਲ ਕਰੋ, ਗੱਲ ਕਰੋ ਇਹ।
ਚੱਲ ਖਾਓ ਤੁਸੀਂ।
ਨਹੀਂ, ਦੱਸ ਦੋ, ਚਾਹ ਪੀਏ ਕਿ ਪਹਿਲਾਂ ਹੀ ਗੱਲ ਦੱਸ ਦਈਏ?
ਉਹ ਪੀ ਲਓ ਬਾਬਾ।
ਓਹੋ ਭੂਆ ਜੀ, ਤੁਸੀਂ ਗੁੱਸੇ ਦੇ ਵਿੱਚ ਕਾਹਤੋਂ ਆਉਂਦੇ ਜੇ?
ਗੁੱਸੇ 'ਚ ਤਾਂ ਤੁਸੀਂ ਆਪ ਲਿਆਉਂਦੇ ਹੀ ਹੋ।
ਉਹ ਚਲੋ ਕੋਈ ਗੱਲ ਨਹੀਂ।
ਮਖੌਲ ਕਰਦੇ ਭੈਣ ਜੀ ਤੁਹਾਨੂੰ, ਕੋਈ ਗੱਲ ਨਹੀਂ, ਨਿਆਣੇ ਜੋ ਹੋਏ।
ਕੁੜੀਓ, ਭਾਂਡੇ ਰੱਖ ਕੇ ਨਾ ਤੇ ਆਓ ਇੱਥੇ, ਗੱਲ ਸੁਣੋ ਮੇਰੀ।
ਪ੍ਰੀਤ, ਤੂੰ ਤਾਂ ਕਹਿਣ ਡਈ ਜਿੱਦਾਂ ਭੂਆ ਨੇ ਮਦਦ ਮੰਗਣੀ ਆ, ਤੇ ਇਹਦੇ ਵਿੱਚ ਅਸੀਂ ਲਾਗੇ ਬਹਿ ਕੇ ਕੀ ਕਰਨਾ? ਅੱਗੇ ਤੇ ਸਾਨੂੰ ਕਦੀ ਭੂਆ ਨੇ ਇਹ ਕਿਹਾ ਨਹੀਂ ਕਿ ਆ ਜਾਓ ਤੁਸੀਂ ਵੀ ਸਾਡੀ ਗੱਲ ਸੁਣੋ। ਮੈਨੂੰ ਤਾਂ ਐਂ ਲੱਗਣ ਡਿਆ ਜਿੱਦਾਂ ਗੱਲ ਕੋਈ ਹੋਰ ਹੀ ਹੋਣੀ ਆ, ਕਿਤੇ ਹਿੱਸਾ ਹੁੱਸਾ ਇਹਨਾਂ ਮੰਗਣਾ ਹੋਵੇ ਐਰਕੀ ਆਪਣਾ ਇਹਨੇ।
ਤਾਈਓ ਕਹਿੰਦੀ ਹੋਣੀ ਸਾਰੇ ਜਾਣੇ ਵਿੱਚ ਬਹਿਣ।
ਚੱਲ ਆ ਹਾਂ ਯਾਰ।
ਪਰ ਮੇਰੀ ਗੱਲ ਸੁਣੋ, ਜਿਹੜੀ ਵੀ ਸਲਾਹ ਕਰਨੀ ਡੈਡੀ ਨੇ ਕਰਨੀ, ਆਪਾਂ ਥੋੜਾ ਕੋਈ ਵੀ ਸਲਾਹ ਕਰਨੀ ਹੈ।
ਕੀ ਪਤਾ ਹੁਣ, ਚੱਲ ਆ ਬਵਾਂਗੇ ਤੇ ਫੇਰ ਹੀ ਪਤਾ ਲੱਗੂਗਾ।
ਦਿਲਬਾਗ ਸਿਆਂ, ਗੱਲ ਏਦਾਂ ਵਾ ਵੀ ਸਾਡੀ ਉਹ ਇੱਜ਼ਤ ਦਾ ਸਵਾਲ ਹੁਣ। ਅਸੀਂ ਇੱਕ ਗੱਲ ਕਰ ਬੈਠੇ ਆਂ ਤੇ ਉਹ ਗੱਲ ਅਸੀਂ ਵਿਆਹੁਣੀ ਆ। ਅੜਿੱਕਾ ਵਾ ਇੱਕ ਪਿਆ, ਅਸੀਂ ਉਹ ਜ਼ਰੂਰੀ ਕੱਢਣਾ ਵਾ।
ਕੋਈ ਨਹੀਂ, ਦੱਸੋ ਤੁਸੀਂ ਕੀ ਗੱਲ ਆ?
ਆਪੇ ਉਹ ਦੱਸ ਦਿੰਦੀ ਆ ਭੈਣ ਤੁਹਾਡੀ।
ਮੈਂ ਜਿਹੜੀ ਲੱਗੀ ਆ ਨਾ ਗੱਲ ਕਰਨ, ਮੇਰੀ ਗੱਲ ਸੁਣ ਕੇ ਨਾ ਸਾਰੇ ਜਾਣੇ ਹੈਰਾਨ ਨਾ ਹੋ ਜਿਓ। ਮੈਂ ਆਈ ਆ ਪ੍ਰੀਤ ਦਾ ਰਿਸ਼ਤਾ ਲੈਣ, ਇਹਨੂੰ ਮੇਰੀ ਝੋਲੀ 'ਚ ਪਾ ਦਿਓ।
ਭੂਆ ਜੀ, ਤੁਸੀਂ ਤੇ ਵਾਕਈ ਹੈਰਾਨ ਕਰ ਦਿੱਤਾ, ਕੱਛ ਚੋਂ ਹੀ ਮੂੰਗਲੀ ਕੱਢ ਕੇ ਮਾਰ ਦਿੱਤੀ।
ਭੈਣ ਜੀ, ਸਾਨੂੰ ਤਾਂ ਅਜੇ ਚਿੱਤ ਖਿਆਲ ਵੀ ਨਹੀਂ ਰਿਸ਼ਤੇ ਦਾ। ਕਰਨਾ ਤਾਂ ਚਲੋ ਹੈਗਾ ਹੀ ਆ, ਪਰ ਅਜੇ ਤੇ ਕੋਈ ਸੁਰ ਸਲਾਹ ਵੀ ਨਹੀਂ ਸਾਡੇ ਘਰ ਦੇ ਵਿੱਚ, ਇਹੋ ਜਿਹੀ ਕੋਈ ਗੱਲਬਾਤ ਹੀ ਅਜੇ ਹੈ ਨਹੀਂ ਗੀ। ਕੁੜੀ ਅਜੇ ਨਿਆਣੀ ਆ, ਅਜੇ ਤੇ ਪੜ੍ਹਨ ਡਈ ਆ। ਤੇ ਭਾਈਆ, ਤੁਸੀਂ ਤਾਂ ਹੁਣ ਕਹਿ ਤਾ ਵੀ ਸਾਡੀ ਇੱਜ਼ਤ ਦਾ ਸਵਾਲ ਆ, ਅਸੀਂ ਹੁਣ ਦੱਸੋ ਕੀ ਕਰੀਏ? ਅਸੀਂ ਤਾਂ ਹੁਣ ਫੇਰ ਫਸ ਗਏ ਨਾ, ਨਾ ਅਸੀਂ ਹਾਂ ਕਰਨ ਜੋਗੇ, ਨਾ ਅਸੀਂ ਨਾ ਕਰਨ ਜੋਗੇ।
ਦਿਲਬਾਗ ਸਿਆਂ, ਅਸੀਂ ਤੁਹਾਨੂੰ ਜ਼ਿਆਦਾ ਫਸ ਗਏ ਆਂ। ਸਾਡੇ ਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆਉਣ ਵਾਲੀ ਗੱਲ ਹੋ ਗਈ ਆ। ਜੇ ਸੜਦੇ ਆ ਤੇ ਲਾਜ ਆਉਂਦੀ ਆ, ਤੇ ਜੇ ਖਾਂਦੇ ਆ ਤੇ ਕੋਹੜ ਹੁੰਦਾ ਈ।
ਪਰ ਭਾਜੀ, ਜਿੰਨੀ ਤੁਸੀਂ ਕਾਹਲੀ ਕਰਨ ਡਏ ਜੇ, ਸਾਨੂੰ ਕੁਛ ਸੋਚਣ ਸਮਝਣ ਦਾ ਸਮਾਂ ਤੇ ਦਓ। ਫੇਰ ਵੀ ਕੁੜੀ ਦੀ ਜ਼ਿੰਦਗੀ ਦਾ ਸਵਾਲ ਆ, ਐਡੀ ਛੇਤੀ ਨਹੀਂ ਹੋ ਸਕਦਾ ਹੈਗਾ।
ਲੈ ਸੁਖਵਿੰਦਰ, ਇਹ 'ਚ ਸੋਚਣ ਵਾਲੀ ਕਿਹੜੀ ਗੱਲ ਵਾ? ਮੇਰੀ ਭਤੀਅ ਆ, ਮੈਂ ਕਿਤੇ ਕੁਥਾਂ ਨਹੀਂ ਸੁੱਟ ਦੇਣ ਲੱਗੀ, ਕਿਤੇ ਚੰਗੇ ਥਾਂ ਹੀ ਖੜੂੰਗੀ ਉਹਦਾ ਰਿਸ਼ਤਾ।
ਉਹ ਤੇ ਗੱਲ ਠੀਕ ਐ ਭੈਣ ਜੀ, ਇੱਕਦਮ ਤੇ ਨਹੀਂ ਨਾ, ਸਾਡੇ ਤੇ ਦੌਰ ਵਾਰ ਹੀ ਘੁੰਮ ਗਏ ਨੇ ਵੀ ਐਡੀ ਛੇਤੀ ਰਿਸ਼ਤਾ ਕਿੱਦਾਂ ਦੇ ਦਈਏ ਪੜ੍ਹਦੀ ਕੁੜੀ ਦਾ।
ਤੇ ਕੋਈ ਗੱਲ ਨਹੀਂ, ਪੜ੍ਹਦੀਆਂ ਕੁੜੀਆਂ ਹੀ ਲੋਕੀ ਕਰ ਲੈਂਦੇ ਆ, ਫੇਰ ਕੀ ਆ? ਹੌਸਲਾ ਰੱਖ ਤੂੰ, ਏਦਾਂ ਨਾ ਕਰ।
ਫੇਰ ਵੀ ਪਤਾ ਹੋਣਾ ਚਾਹੀਦਾ ਕਿੱਥੇ ਕਰਦੇ ਜੇ, ਕੀ ਹੋਣਾ, ਕਿੱਦਾਂ ਹੋਣਾ ਵਾ।
ਉਹ ਦੱਸ ਕੇ ਹੀ ਕਰਾਂਗੇ, ਏਦਾਂ ਤੇ ਨਹੀਂ ਕਰ ਦੇਣ ਲੱਗੇ।
ਚਲੋ ਭੂਆ ਜੀ, ਦੱਸੋ ਤੇ ਸਹੀ ਤੁਸੀਂ।
ਦੱਸ ਦਿੰਨੇ ਆਂ ਪੁੱਤ।
ਵੇਖੋ ਭੂਆ ਜੀ, ਇਹ ਤੇ ਕੁੜੀ ਦਾ ਹੀ ਫੈਸਲਾ ਹੋਣਾ ਵਾ, ਆਪਾਂ ਇਹਨੂੰ ਹੀ ਪੁੱਛਾਂਗੇ ਵੀ ਇਹ ਕੀ ਕਹਿੰਦੀ ਆ, ਮੰਨਦੀ ਆ ਜਾਂ ਨਹੀਂ ਮੰਨਦੀ। ਬਾਕੀ ਮੈਂ ਤੁਹਾਨੂੰ ਇਹ ਗੱਲ ਪੁੱਛਣੀ ਆ ਵੀ ਐਡੀ ਵੀ ਕੀ ਆਖਰ ਆ ਗਈ, ਕਾਹਦੀ ਵੇਲਣੇ ਵਿੱਚ ਬਾਂਹ ਆ ਗਈ ਵੀ ਤੁਸੀਂ ਖੜੇ ਪੈਰੀਂ ਆਖਣ ਡਏ ਜੇ ਕਿ ਮੈਨੂੰ ਰਿਸ਼ਤਾ ਚਾਹੀਦਾ ਵਾ? ਆਖਰ ਗੱਲ ਕੀ ਹੋਈ ਆ? ਗੱਲ ਤੇ ਦੱਸੋ ਸਾਨੂੰ।
ਸੁਖਵਿੰਦਰ, ਤੂੰ ਜਾਣਦੀ ਤੇ ਹੈਗੀ ਆ, ਸਾਡੇ ਸ਼ਰੀਕੇ 'ਚ ਵਾ ਮੁੰਡਾ, ਵਿੱਕੀ ਵਿੱਕੀ ਆ, ਸੋਹਣਾ ਲੰਮਾ ਜਵਾਨ ਵਾ, ਨਾਲੇ ਉਹ ਗ੍ਰੇਡਰ ਵੀ ਚਲਾਉਂਦਾ ਵਾ ਤੇ ਉਹਨੂੰ ਪੈਲੀਆਂ ਵੀ ਢਾਈ ਤਿੰਨ ਆਉਂਦੀਆਂ ਵਾ, ਉਹਦੇ ਲਈ ਮੈਂ ਰਿਸ਼ਤਾ ਖੜਨਾ ਈ ਓ।
ਹਾਏ ਭੈਣ ਜੀ, ਉਹ ਤਾਂ ਮੁੰਡਾ ਮੰਗਿਆ ਈ।
ਸੁਖਵਿੰਦਰ, ਮੁੰਡਾ ਮੰਗਿਆ ਜ਼ਰੂਰ ਸੀ, ਉਹ ਪਾ ਉਹਦਾ ਰਿਸ਼ਤਾ ਪੈਲੀ ਦੇ ਪੁਆੜੇ ਨੇ ਛਡਾਇਆ ਈ। ਉਹ ਆਂਹਦੇ ਪੈਲੀ ਦੱਸੀ ਜ਼ਿਆਦਾ ਤੇ ਨਿਕਲੀ ਘੱਟ ਵਾ ਇਹ। ਤੇ ਉਹ ਬਿਲਕੁਲ ਇੰਨੀਆਂ ਗੱਲਾਂ ਉਹਨੇ ਕਰਤੀਆਂ ਜਨਾਨੀ ਨੇ, ਕੋਈ ਗੱਲ ਕਰਨ ਵਾਲੀ ਹੀ ਨਹੀਂ।
ਚਲੋ ਭਾਈ, ਇਹਦੇ ਵਿੱਚ ਐਡੀ ਗੱਲ ਵੀ ਕੋਈ ਨਹੀਂ ਸੀ, ਪਰ ਜਿਹਨੇ ਰਿਸ਼ਤਾ ਤੋੜਨਾ ਹੁੰਦਾ ਨਾ, ਉਹ ਤਾਂ ਫਿਰ ਇੱਕ ਬਹਾਨਾ ਹੀ ਲੱਭਦਾ ਵਾ। ਤੇ ਉਹਨੂੰ ਬਹਾਨਾ ਮਿਲ ਗਿਆ ਤੇ ਉਹਨੇ ਜਵਾਬ ਦੇ ਦਿੱਤਾ ਫਿਰ।
ਵੇ ਤੇ ਉਹ ਗੱਲ ਹੋ ਗਈ ਆ, ਜਿਹਨੇ ਨਹੀਂ ਨਾ ਵੱਸਣਾ, ਉਹਨੇ ਤਾਂ ਬਹਾਨਾ ਹੀ ਲੱਭਣਾ ਵੀ ਇਹਦੀ ਤੇ ਰੋਟੀ ਖਾਂਦੇ ਦੀ ਵੀ ਦਾੜ੍ਹੀ ਹਿੱਲਦੀ ਆ। ਦਿਲਬਾਗ ਸਿਆਂ, ਮੁੰਡੇ ਦਾ ਵਿਆਹ ਰੱਖਿਆ ਸੀ, ਮੇਰੀ ਹੋ ਗਈ ਵਿਚੋਲਣ ਨਾਲ ਝੜਪ ਤੇ ਮੈਂ ਉਹਨੂੰ ਫਿਰ ਆਖਿਆ, ਮੈਂ ਕਿਹਾ ਮੈਂ ਤੈਨੂੰ ਏਸੇ ਤਰੀਕ ਤੇ ਮੁੰਡਾ ਵਿਆਹ ਕੇ ਦੱਸੂੰਗੀ, ਨਾ ਵਿਆਹ ਕੇ ਦੱਸੂੰ ਤੇ ਮੈਂ ਵੀ ਪਿਓ ਦੀ ਧੀ ਨਹੀਂ।
ਪ੍ਰੀਤ, ਭੂਆ ਦੀ ਹੁਣ ਇੱਜ਼ਤ ਦਾ ਸਵਾਲ ਆ, ਤੇ ਤੂੰ ਦੱਸ ਫਿਰ ਕੀ ਕਹਿਨੀ ਆ? ਉਹ ਤਾਂ ਫੈਸਲਾ ਤੇਰਾ ਹੀ ਹੋਣਾ ਵਾ ਜਿਹੜਾ ਵੀ ਹੋਊਗਾ, ਸਾਡੇ ਵੱਲੋਂ ਜ਼ੋਰ ਜ਼ਬਰਦਸਤੀ ਕੋਈ ਨਹੀਂ। ਇਹ ਮੈਂ ਤੈਨੂੰ ਆਪਣੇ ਵੱਲੋਂ ਤੇ ਮੰਮੀ ਡੈਡੀ ਦੋਵਾਂ ਵੱਲੋਂ ਬੋਲਣ ਡਿਆ ਵਾਂ। ਸਹੀ ਕਿਹਾ ਨਾ ਸੰਦੀਪ?
ਵੀਰ ਜੀ, ਜਿੱਦਾਂ ਤੁਹਾਡੇ ਸਾਰਿਆਂ ਦੀ ਮਰਜ਼ੀ ਆ, ਫੈਸਲਾ ਤੇ ਤੁਸੀਂ ਸਾਰਿਆਂ ਨੇ ਕਰਨਾ। ਬਾਕੀ ਰਹੀ ਗੱਲ ਭੂਆ ਜੀ ਦੀ, ਉਹ ਵੀ ਤੇ ਮੰਮੀ ਦੇ ਸਮਾਨ ਹੀ ਆ ਨਾ।
ਲੈ ਧੀਏ, ਐਨੀ ਗੱਲ ਕਹਿ ਕੇ ਨਾ ਤੂੰ ਤੇ ਮੇਰਾ ਮਾਣ ਵਧਾਤਾ ਈ। ਭਰਾ ਭਰਜਾਈ ਤੇ ਤੇ ਮੈਨੂੰ ਅੱਗੇ ਬੜਾ ਮਾਣ ਸੀ, ਤੇ ਤੂੰ ਤੇ ਬਹੁਤ ਹੀ ਜ਼ਿਆਦਾ ਮੇਰਾ ਮਾਣ ਵਧਾਤਾ ਵਾ।
ਚਲੋ ਉਹ ਤੇ ਠੀਕ ਆ ਭੂਆ ਜੀ, ਤੇ ਤੁਸੀਂ ਮੈਨੂੰ ਇਹ ਦੱਸੋ ਵੀ ਉਹਨਾਂ ਦੀ ਕੋਈ ਮੰਗ ਤੇ ਨਹੀਂ ਨਾ ਹੈਗੀ?
ਵਾਖਰੂ, ਇਹ ਕਿੱਦਾਂ ਦੀ ਤੂੰ ਗੱਲ ਕਰਤੀ? ਮੇਰੀ ਅੱਧੀ ਜ਼ਬਾਨ ਆ, ਤੁਸੀਂ ਮੇਰੀ ਝੋਲੀ ਭਰ ਦਿੱਤੀ ਆ, ਮੇਰੀ ਝੋਲੀ ਦੇ ਵਿੱਚ ਧੀ ਪਾਤੀ, ਹੋਰ ਕੀ ਚਾਹੀਦਾ ਵਾ? ਹੁਣ ਨਾ ਅੱਗੇ ਹੋ ਕੇ ਤੇ ਤੁਸੀਂ ਕਰੋ ਤਿਆਰੀਆਂ, ਦਿਨ ਰਹਿ ਗਏ ਆ ਥੋੜੇ, 22 ਤਰੀਕ ਰੱਖੀ ਓ, ਤੇ ਇੰਨੇ ਕੁ ਦਿਨਾਂ ਦੇ ਵਿੱਚ ਸਾਰੇ ਕੰਮ ਕਰ ਲਓ।
ਤੇ ਸਾਰੇ 10 ਕੁ ਦਿਨ ਹੀ ਆ ਸੰਦੀਪ ਵਿੱਚ।
ਦਿਨ ਤੇ ਥੋੜੇ ਹੀ ਆ, ਤੇ ਤਿਆਰੀ ਵੀ ਸਾਰੀ ਕਰਨੀ ਪੈਣੀ ਆ ਆਪ ਨੂੰ। ਹੁਣ ਜੇ ਭੂਆ ਜੀ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੇ ਕੋਈ ਨਹੀਂ ਭੂਆ ਜੀ, ਨਿਭਾਵਾਂਗੇ ਜ਼ਰੂਰ, ਤੁਸੀਂ ਫਿਕਰ ਨਾ ਕਰਿਓ।
ਸ਼ਾਬਾਸ਼ ਏ, ਸ਼ਾਬਾਸ਼ ਏ ਮੇਰੀ ਧੀ ਦਾ, ਮੈਨੂੰ ਪਤਾ ਹੈਗਾ।
ਠੀਕ ਆ।
ਚਲੋ ਫਿਰ ਹੁਣ ਅੱਜ ਤੋਂ ਭੱਜੋ ਦੌੜੀਆਂ ਸ਼ੁਰੂ।
ਚਲੋ ਫਿਰ ਨਾਲ ਸਾਡੇ ਤੁਸੀਂ।
ਆਹੋ, ਅਸੀਂ ਤਾਂ ਫਿਰ ਜਾਣਾ ਹੀ ਆ ਬਈ।
ਸਾਰੇ
ਆਪਣੀਆਂ ਡਿਊਟੀਆਂ ਲਾ ਲਓ।
ਸਾਰੇ ਜਾਣੇ ਰਲ ਮਿਲ ਕੇ। ਆਵੇ ਜੀਂਦੀ ਵਸਦੀ ਰਹੇ ਮੇਰੀ ਭਰਜਾਈ, ਜਿਹੜਾ ਮੇਰਾ ਮਾਣ ਤਾਣ ਰੱਖਦੀ ਆ। ਹਾਂ।
ਸਰਦਾਰ ਜੀ, ਦਓ ਫਿਰ ਪੈਸੇ, ਹੁਣ ਗੱਡੀ ਨੂੰ ਇੱਕ ਵਾਰੀ ਟੈਂਕੀ ਭਰਾ ਹੀ ਲਈਏ, ਇਹ ਤਾਂ ਹੁਣ ਦੋ ਤਿੰਨ ਟੈਂਕੀਆਂ ਮੁੱਕਣੀਆਂ ਨੇ।
ਭਰਾਓ, ਭਰਾਓ, ਭਰਾਉਣੀ ਪੈਣੀ ਆ।
ਆਹੋ।
ਕਿੱਡੀ ਵੱਡੀ ਤੁਹਾਨੂੰ ਖੁਸ਼ੀ ਵਾਲੀ ਗੱਲ ਦੱਸੀ ਆ ਮੈਂ।
ਜਿੱਥੇ ਸੰਜੋਗ ਹੋਣ, ਉੱਥੇ ਹੋਣਾ ਹੀ ਹੋਣਾ।
ਹੋਣਾ ਹੀ ਹੋਣਾ ਹੈਗਾ, ਸੰਜੋਗ ਹੀ ਇਹਦੇ ਸੀਗੇ।
ਵਧੀਆ ਹੋ ਗਿਆ।
ਹਾਂ। ਚਲੋ ਜੀ, ਤੁਹਾਨੂੰ ਹੁਣ ਵਧਾਈਆਂ।
ਵਧਾਈ ਹੋਵੇ।
ਹਾਂ, ਚੰਗਾ ਜੀ।
ਹਾਂ।
ਫਿਰ।
ਤੇ ਚੱਲੀਏ, ਅਸੀਂ ਵੀ ਹੁਣ ਉਹਨਾਂ ਨੂੰ ਕੁਛ ਦੱਸੀਏ ਜਾ ਕੇ।
ਦੱਸੋ, ਦੱਸੋ।
ਹਾਂ।
ਆ ਜਾਓ। ਹੁਣ ਤੇ ਕਾਹਲੀਆਂ ਇੰਨੀਆਂ ਪੈ ਗਈਆਂ, ਕਹਿ ਵੀ ਨਹੀਂ ਸਕਦੇ ਵੀ ਰਹਿ ਲਓ।
ਸਾਨੂੰ ਤੇ ਇਹ ਹੀ ਆ ਵੀ ਕਿਹੜਾ ਵੇਲਾ ਜਾ ਕੇ ਤੇ ਉਹਨਾਂ ਨੂੰ ਦੱਸੀਏ ਦਵਾ ਦਵ, ਉਹ ਵੀ ਆਪਣੀਆਂ ਤਿਆਰੀਆਂ ਕਰਨ।
ਦਿਨ ਥੋੜੇ ਆ ਬਈ।